ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਜੀ ਔਰ ਅਗਲੇ 6-7 ਦਿਨਾਂ ਦੀ, ਯਾਨੀ ਕਿ 18 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਜੇਕਰ ਅੱਜ ਰਾਤ ਦੀ ਆਪਾਂ ਗੱਲ ਕਰੀਏ ਤੇ ਇਸ ਵੇਲੇ ਦੀਆਂ ਜੋ ਤਾਜ਼ਾ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲਗਭਗ 6 ਵੱਜਣ ਜਾ ਰਹੇ ਨੇ ਜੀ ਆਥਣ ਦੇ ਤੇ 12 ਜੁਲਾਈ ਦਾ ਦਿਨ ਲਗਭਗ ਲੰਘ ਚੁੱਕਿਆ, ਆਥਣ ਦਾ ਵੇਲਾ ਹੋ ਚੁੱਕਿਆ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਨਸੂਨ ਸਰਗਰਮ ਹੈ। ਅੱਜ ਸਵੇਰ ਤੋਂ ਬੱਦਲਵਾਈ ਬਣੀ ਹੋਈ ਸੀ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਤੇ ਅੱਜ ਕਹਿ ਲਈਏ ਕਿ ਜਿਹੜਾ ਕੇਂਦਰੀ ਮਾਲਵਾ ਦਾ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਤਗੜੀ ਕਾਰਵਾਈਆਂ, ਦੁਪਹਿਰ ਤੋਂ ਬਾਅਦ ਮੀਂਹ ਜਿਹੜੇ ਆ ਤਗੜੇ ਲੈਵਲ 'ਤੇ ਦਰਜ ਹੋਏ ਨੇ। ਸੰਗਰੂਰ ਜ਼ਿਲ੍ਹੇ ਦੇ ਆਸ-ਪਾਸ ਦੇ ਖੇਤਰ, ਸੁਨਾਮ ਔਰ ਮਾਨਸੇ ਦੇ ਕੁਝ ਖੇਤਰ, ਬਰਨਾਲਾ, ਮੋਗੇ ਦੇ ਕੁਝ ਖੇਤਰ, ਬਠਿੰਡੇ ਦੇ ਕੁਝ ਖੇਤਰ। ਇਸ ਤੋਂ ਬਾਅਦ ਕਾਰਵਾਈਆਂ ਪਟਿਆਲੇ ਜ਼ਿਲ੍ਹੇ ਨੂੰ ਪ੍ਰਭਾਵਿਤ ਕਰਦੀਆਂ ਨੇ। ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਦਰਜ ਹੋਏ ਨੇ। ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਸਪੈਲ ਵੀ ਲੱਗੇ ਨੇ ਕੁਝ ਖੇਤਰਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਹੁਣ ਇਸ ਵੇਲੇ ਬੱਦਲ ਕਾਫੀ ਖੇਤਰਾਂ ਨੂੰ ਕਵਰ ਕਰ ਰਿਹਾ ਤੇ ਅੱਜ ਰਾਤ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ। ਆਉਂਦੇ ਦਿਨਾਂ ਦੇ ਵਿੱਚ ਪੱਛਮੀ ਸਿਸਟਮ ਦੀ ਤਾਂ ਕੋਈ ਸਰਗਰਮੀ ਨਹੀਂ ਹੈ, ਕਿਉਂਕਿ ਸਿਸਟਮ ਅੱਗੇ ਲੰਘ ਚੁੱਕਾ। ਇਹ ਜਿਹੜੀਆਂ ਸਰਗਰਮੀਆਂ ਵੇਖਣ ਨੂੰ ਮਿਲ ਰਹੀਆਂ ਨੇ, ਇਹ ਮੌਨਸੂਨ ਦੀਆਂ ਨੇ। ਮੌਨਸੂਨ ਵੈਸੇ ਹੁਣ ਜਿਹੜੀ ਟਰਫ ਹੈ ਉਹ ਹੇਠਾਂ ਨੂੰ ਖਿਸਕ ਰਹੀ ਹੈ ਦੱਖਣ ਪੂਰਬੀ ਦੱਖਣੀ ਭਾਗਾਂ ਦੇ ਵਿੱਚ ਤੇ ਮੱਧ ਭਾਗਾਂ ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਕੁਛ ਖੇਤਰ ਜਿਹੜੇ ਉੱਤਰੀ ਭਾਗਾਂ ਦੇ ਵਿੱਚ ਹਾਲੇ ਵੀ ਹਲਚਲ ਮੌਨਸੂਨ ਦੀ ਵੇਖਣ ਨੂੰ ਮਿਲ ਰਹੀ ਹੈ, ਜਿਹਦੇ ਸਦਕਾ ਮੀਂਹ ਦਰਜ ਹੋ ਰਹੇ ਨੇ। ਆਉਂਦੇ ਦਿਨਾਂ ਦੇ ਵਿੱਚ ਜਿਹੜੇ 2-3 ਦਿਨ ਨੇ, ਮੀਂਹ ਦੇ ਬਹੁਤੇ ਸਪੈਲ ਤਾਂ ਨਹੀਂ ਲੱਗਣਗੇ, ਪਰ ਕਿਤੇ ਕਿਤੇ ਕੁਛ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਐਕਟਿਵ ਹੁੰਦੇ ਰਹਿਣਗੇ ਤੇ ਮੀਂਹ ਦੇ ਸਪੈਲ ਜਿਹੜੇ ਆ ਲੱਗਦੇ ਰਹਿਣਗੇ। ਇਸ ਤੋਂ ਇਲਾਵਾ ਜੇਕਰ ਆਪਾਂ ਤਾਜ਼ਾ ਅੰਕੜਿਆਂ 'ਤੇ ਨਜ਼ਰ ਮਾਰਦੇ ਹਾਂ ਜੋ ਤੁਹਾਡੀ ਸਕਰੀਨ 'ਤੇ ਨੇ, ਅਗਲੇ 4 ਦਿਨ ਫਿਲਹਾਲ ਕੋਈ ਵਾਰਨਿੰਗ ਨਹੀਂ ਹੈ, ਪਰ ਦੂਜੇ ਪਾਸੇ 16 ਤਰੀਕ ਨੂੰ ਹੈਵੀ ਰੇਨ ਦੇ ਅਲਰਟ ਜਿਹੜੇ ਮੁੜ ਤੋਂ ਜਾਰੀ ਕੀਤੇ ਜਾ ਚੁੱਕੇ ਨੇ। ਪੰਜਾਬ ਦੇ ਵਿੱਚ ਫਿਰ ਤੋਂ ਇੱਕ ਵਾਰ ਤਗੜੇ ਲੈਵਲ ਦੇ ਭਾਰੀ ਤੋਂ ਭਾਰੀ ਮੀਂਹਾਂ ਦੇ ਸਪੈਲ ਲੱਗਣ ਜਾ ਰਹੇ ਨੇ 16, 17 ਤੇ 18 ਜੁਲਾਈ ਨੂੰ। ਸੋ ਜਿਵੇਂ ਇਹਦੀ ਆਪਾਂ ਤੁਹਾਨੂੰ ਅਪਡੇਟ ਪਹਿਲਾਂ ਵੀ ਦੇ ਚੁੱਕੇ ਹਾਂ ਕਿ 16, 17, 18 ਤਰੀਕ ਨੂੰ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਮੁੜ ਤੋਂ ਦਸਤਕ ਦੇਣਗੇ, ਭਾਰੀ ਮੀਂਹ ਬਹੁਤੇ ਖੇਤਰਾਂ ਤੱਕ ਪਹੁੰਚ ਕਰਨਗੇ। ਸੋ 18 ਜੁਲਾਈ ਤੱਕ ਇਹ ਕਹਾਣੀ ਹੈ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਫਿਰ ਤੋਂ ਮੀਂਹ ਦਸਤਕ ਦੇਣਗੇ, ਪਰ ਅਗਲੇ 2-3 ਦਿਨ ਥੋੜ੍ਹੀ ਰਾਹਤ ਰਹਿ ਸਕਦੀ ਹੈ, ਕਿਉਂਕਿ ਅੱਜ ਖੇਤਰ ਕਾਫੀ ਠੰਡੇ ਬਣੇ ਹੋਏ ਨੇ। ਕਾਫੀ ਖੇਤਰਾਂ ਦੇ ਵਿੱਚ ਅੱਜ ਰਾਤ ਮੀਂਹ ਪਹੁੰਚੇਗਾ ਜੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਮੀ ਜ਼ਰੂਰ ਆਵੇਗੀ ਮੀਂਹਾਂ ਦੀ, ਪਰ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਛਰਾਟੇ ਲੱਗਦੇ ਰਹਿਣਗੇ। ਸ਼ੁਕਰੀਆ ਜੀ।